ਬੀਤੇ ਦਿਨੇ ਸਿੱਖ ਪੰਥ ਦੇ ਪੰਜਵੇਂ ਤਖਤ ਸ੍ਰੀ ਹਜ਼ੂਰ ਸਾਹਿਬ ਦੀ ਪਾਵਨ ਧਰਤੀ ਤੇ ਰਵਨੀਤ ਬਿੱਟੂ ਨੂੰ ਸਨਮਾਨ ਕੀਤਾ ਗਿਆ ਰਵਨੀਤ ਬਿੱਟੂ ਦਾ ਕਿਸ ਪਰਿਵਾਰ ਦੇ ਨਾਲ ਸੰਬੰਧਿਆ ਇਹ ਬਿਆਨਤੇ ਬੁੱਚੜ ਪਾਪੀ ਦਾ ਪੁੱਤਰ ਜਿਸ ਬਿਆਨਤੇ ਬੁੱਚੜ ਪਾਪੀ ਨੇ ਜਦੋਂ ਮੁੱਖ ਮੰਤਰੀ ਦੀ ਪਦਵੀ ਨੂੰ ਸੰਭਾਲਿਆ ਪੰਜਾਬ ਦੀ ਧਰਤੀ ਤੇ ਸਿੱਖ ਨੌਜਵਾਨਾਂ ਨੂੰ ਕੋਹ ਕੋ ਕਰਕੇ ਸ਼ਹੀਦ ਕੀਤਾ ਗਿਆ ਗ੍ਰੰਥੋ ਇਤਿਹਾਸ ਗਵਾਹ ਹੈ ਕਦੇ ਬਾਬਾ ਸਿੰਘ ਬਾਬਾ ਬੰਦਾ ਸਿੰਘ ਬਹਾਦਰ ਨੂੰ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਮਹਾਰਾਜ ਸੱਚੀ ਪਾਤਸ਼ਾਹ ਨਹੀਂ ਇਸੇ ਤਖਤ ਸਹਿਬਾਨ ਤੋਂ ਪੰਜਾਬ ਦੀ ਧਰਤੀ ਵੱਲ ਪਾਪੀਆਂ ਨੂੰ ਸ਼ੁੱਧਨ ਵਾਸਤੇ ਭੇਜਿਆ ਪਰ ਅੱਜ ਰੀਤੀ ਉਲਟ ਹੋ ਗਈ ਆ ਅੱਜ ਪਾਪੀਆਂ ਨੂੰ ਤਖਤਾਂ ਦੇ ਉੱਪਰ ਸਨਮਾਨ ਕੀਤਾ ਜਾਂਦਾ ਦਸਤਾਰਾਂ ਬਨਾਈਆਂ ਜਾਂਦੀਆਂ ਸਿਰਪੋ ਦੇ ਕਰਕੇ ਸਨਮਾਨਿਤ ਕੀਤਾ ਜਾਂਦਾ ਜੋੜੇ ਪਹਿਨਾਏ ਜਾਂਦੇ ਆ ਪਰ ਜੇਕਰ ਪਾਪੀਆਂ ਨੂੰ ਤਖਤਾਂ ਦੇ ਉੱਪਰ ਸਨਮਾਨ ਕੀਤਾ ਜਾਵੇਗਾ ਅਸੀਂ ਪੰਥ ਦੀ ਹਮਾਇਤ ਕਿੱਥੋਂ ਆਸ ਕਰਾਂਗੇ ਸਰੋਪਾਂ ਦੀ ਪਰੰਪਰਾ ਜਿਹੜੀ ਆ ਤਨ ਸਤਗੁਰੂ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੇ ਸਮੇਂ ਦੌਰਾਨ ਸ਼ੁਰੂ ਕੀਤੀ ਸੀ ਤਨ ਸਤਗੁਰੂ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਖਡੂਰ ਸਾਹਿਬ ਦੀ ਧਰਤੀ ਤੇ ਆ ਕਰਕੇ ਸੇਵਾ ਵਿੱਚ ਹਾਜ਼ਰ ਹੋਏ ਇੱਕ ਸਾਲ ਉਹ ਲਗਾਤਾਰ ਗੁਰੂ ਦਾ ਬਚਨ ਮੰਨ ਕਰਕੇ ਸੇਵਾ ਕਰਦੇ ਸਨ ਸਾਲ ਬਾਅਦ ਜਦੋਂ ਪੂਰਾ ਸਾਲ ਹੁੰਦਾ ਤਾਂ ਸਤਿਗੁਰੂ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਦੀ ਮਹਾਰਾਜ ਸੱਚੇ ਪਾਤਸ਼ਾਹ ਤੀਜੇ ਪਾਤਸ਼ਾਹ ਦੀ ਸੇਵਾ ਤੋਂ ਪ੍ਰਸੰਨ ਹੋ ਕਰਕੇ ਸਰੂਪਉ ਦੇ ਕਰਕੇ ਸਨਮਾਨ ਕਰਦੇ ਸਨ ਸਨਮਾਨ ਸੇਵਾ ਤੋਂ ਕੀਤਾ ਜਾਂਦਾ ਸ਼ਹੀਦੀ ਤੋਂ ਕੀਤਾ ਜਾਂਦਾ ਕਿਸੇ ਨੇ ਪੰਥ ਦੇ ਵਿੱਚ ਕੋਈ ਵੱਡੀ ਸੇਵਾ ਕੀਤੀ ਹੋਵੇ ਵੱਡਾ ਮਾਰਕਾ ਮਾਰਿਆ ਹੋਵੇ ਗੁਰਮਖੋ ਉਹਨੂੰ ਸਨਮਾਨ ਦੇ ਕਰਕੇ ਤੇ ਨਵਾਜਿਆ ਜਾਂਦਾ ਪਰ ਬਿਆੰਤੇ ਬੁੱਚੜ ਪਾਪੀ ਦੇ ਪਰਿਵਾਰ ਨੇ ਕਿਹੜੀ ਸੇਵਾ ਕੀਤੀ ਆ ਸਿੱਖ ਨੌਜਵਾਨਾਂ ਨੂੰ ਕੋਹ ਕੋਹ ਕਰਕੇ ਸ਼ਹੀਦ ਕੀਤਾ ਅੱਜ ਵੀ ਰਵਨੀਤ ਬਿੰਟੋ ਸਿੱਖ ਪੰਥ ਦੇ ਉਲਟ ਬੋਲਦਾ ਸਿੱਖ ਗਤੀਵਧੀਆਂ ਤੇ ਸ਼ੰਕਾ ਕਰਦਾ ਗੁਰਮਖੋ ਇਹ ਸਿੱਖ ਹੀ ਨਹੀਂਗਾ ਪੰਜਾਂ ਤਖਤਾਂ ਦੀ ਮਰਜ਼ਾ ਦਾ ਸਿੱਖ ਧਰਮ ਦੀ ਪਰੰਪਰਾ ਹੈ ਕਿ ਸਿੱਖ ਦੀ ਅਰਦਾਸ ਕੀਤੀ ਜਾਂਦੀ ਆ ਤਖਤ ਸਾਹਿਬ ਦੇ ਉੱਪਰ ਸਿੱਖ ਨੂੰ ਦਸਤਾਰਬੰਦੀ ਕੀਤੀ ਜਾਂਦੀ ਆ ਸਿੱਖ ਨੂੰ ਸਿਰੋਪਾਓ ਦੇ ਕਰਕੇ ਸਨਮਾਨਿਤ ਕੀਤਾ ਜਾਂਦਾ ਤਖਤ ਸਾਹਿਬ ਦੇ ਉੱਪਰ ਸਿੱਖ ਦੀ ਹੀ ਕੜਾ ਪ੍ਰਸ਼ਾਦ ਦੀ ਦੇ ਕੀਤੀ ਜਾਂਦੀ ਆ ਗੁਰਮਖੋ ਇਹਨਾਂ ਦੇ ਪਰਿਵਾਰ ਵਿੱਚ ਕੋਈ ਵੀ ਸਿੱਖ ਨਹੀਂ ਨਾ ਇਹਦਾ ਦਾਦਾ ਸਿੱਖ ਨਾ ਇਹਦਾ ਪਿਓ ਸਿੱਖ ਨਾ ਰਵਨੀਤ ਬਿੱਟੂ ਸਿੱਖ ਆ ਕੇਸ ਆਧਾਰ ਤੇ ਬਾਬਾ ਕਲਵੰਤ ਸਿੰਘ ਬਾਬਾ ਰਾਮ ਸਿੰਘ ਦਾ ਉੱਥੋਂ ਦੇ ਪ੍ਰਬੰਧਕਾਂ ਨੇ ਕੇਸ ਆਧਾਰ ਤੇ ਸਨਮਾਨਿਤ ਕੀਤਾ ਸਾਡੀ ਸਮੇਤੋਂ ਇਹ ਬਾਹਰ ਆ ਮੈਂ ਇਹ ਸਨਮਾਨ ਦੀ ਕਰੜੇ ਸ਼ਬਦਾਂ ਵਿੱਚ ਨਖੇਦੀ ਕਰਦਾ ਜੋ ਕੀਤਾ ਸਿੱਖ ਪਰੰਪਰਾ ਦੇ ਉਲਟ ਕੀਤਾ ਜੋ ਕੀਤਾ ਪਾਪੀਆਂ ਨੂੰ ਸਨਮਾਨ ਦੇ ਕਰਕੇ ਸਿੱਖ ਹਿਰਦਿਆਂ ਨੂੰ ਬਲੁੰਦ ਰਿਆ ਸਿੱਖ ਸੰਗਤਾਂ ਦੇ ਵਿੱਚ ਭਾਰੀ ਰੋਸ਼ ਆ ਮੈਂ ਦੁਬਾਰਾ ਫਿਰ ਇਸ ਸਨਮਾਨ ਦੀ ਕਰੜੇ ਸ਼ਬਦਾਂ ਵਿੱਚ ਨਖੇਦੀ ਅਤੇ ਨਿੰਦਿਆ ਕਰਦਾ ਤੁਸੀਂ ਕਿਹਾ ਭਲਵੰਤ ਸਿੰਘ ਜੀ ਨੇ ਕਿਹਾ ਵਾ ਸਨਮਾਨ ਕੀਤਾ ਉਹ ਦੱਸਦੇ ਲੱਗਦਾ ਉਹਨਾਂ ਨੂੰ ਆਪਣਾ ਇੱਥੇ ਸਪੱਸ਼ਟਿਕਨ ਦੇਣਾ ਚਾਹੀਦਾ ਜਦੋਂ ਸਾਰਿਆਂ ਨੂੰ ਪਤਾ ਉਹਨੀ ਦੇ ਬਟੂ ਬਾਰੀ ਦਾ ਫਿਰੋਣਾ ਵੱਲੋਂ ਕਿਉਂ ਉਸਨਾਂ ਨੇ ਮਾਨ ਕੀਤਾ ਉਹਨਾਂ ਨੇ ਜਾਣਬੱਜ ਕਰ ਜਾਣਬੁੱਝ ਕੇ ਬਹੁਤ ਵੱਡੀ ਗਲਤੀ ਕੀਤੀ ਹੈ ਜਾਂ ਤੋਂ ਗੁਰਮਤ ਤੋਂ ਅਣਜਾਣਿਆ ਜਾਂ ਸਿੱਖੀ ਸਿਧਾਂਤਾਂ ਤੋਂ ਅਣਜਾਣਿਆ ਜੋ ਕੀਤਾ ਸਿੱਖ ਪਰੰਪਰਾ ਦੇ ਉਲਟ ਕੀਤਾ ਜਾਣ ਕਰਕੇ ਕੀਤਾ ਅਣਜਾਣ ਬੁਣੇ ਵਿੱਚ ਕੀਤਾ ਇਹ ਤੇ ਬਾਬਾ ਕਲਵੰਨ ਸਿੰਘ ਤੇ ਰਾਮ ਸਿੰਘ ਜਾਂ ਉਥੋਂ ਦੇ ਪ੍ਰਬੰਧਕ ਉਹ ਦੱਸ ਸਕਦੇ ਆ ਪਰ ਮੇਰੀ ਮਤ ਮੁਤਾਬਕ ਸਿੱਖ ਸੰਗਤਾਂ ਦੇ ਅਨੁਸਾਰ ਜੋ ਕੀਤਾ ਸਿੱਖ ਪਰੰਪਰਾ ਦੇ ਉਲਟ ਹੋਇਆ ਅਨਕੂਲ ਨਹੀਂ ਹੋਇਆ ਵਰਕਸ਼ੀ ਵੀ ਕਾਲਤਖ ਸਾਬ ਨੂੰ ਵੀ ਇਹ ਤੇ ਕੋਈ ਆਪਣਾ ਫੈਸਲਾ ਲੈਣਾ ਪੈਂਦਾ ਸਾਰੀਆਂ ਜਥੇਬੰਦੀਆਂ ਨੂੰ ਇਹਦੀ ਨਿਖੇਦੀ ਕਰਨੀ ਚਾਹੀਦੀ ਹੈ ਤਖਸਾਲ ਸਾਬਾ ਨਾਲ ਦੀ ਮਰਜ਼ਾ ਦਾ ਦੇ ਉਲਟ ਹੋਇਆ ਸਾਰਿਆਂ ਨੂੰ ਇਹਦੇ ਤੇ ਸਪਸ਼ਟੀਕਰਨ ਜਾਂ ਸਟੈਂਡ ਲੈਣਾ ਚਾਹੀਦਾ ਮੇਰੀ ਇਹ ਭਾਵਨਾ ਹੈ